ਦੇ ਵਿੱਚ ਬੇਸਿਕਲੀ ਪਟਾਲਾ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨ ਅਗੇ ਡੀਆਈਜੀ ਬਾਰਡਰ ਇਸ ਦੇ ਤਹਿਤ ਅਸੀਂ ਪਟਾਲਾ ਦੇ ਵਿੱਚ ਜਿਹੜੇ ਚਾਰ ਸਬ-ਡਿਵੀਜ਼ਨਸ ਹੈਗੇ ਨੇ ਉੱਥੇ ਲੋਕ ਮਿਲਨੀ ਦਾ ਆਯੋਜਨ ਕਰ ਰਹੇ ਨੇ ਦਾ ਉਸੇ ਲੇਡੀ ਦੇ ਵਿੱਚ ਅੱਜ ਅਸੀਂ ਜਿਹੜਾ ਬਟਾਲਾ ਸ਼ਹਿਰ ਹੈ ਜਿਹੜਾ ਸਬਡਿਵੀਜ਼ਨ ਬਟਾਲਾ ਹੈ ਤਾਂ ਇੱਥੇ ਅੱਜ ਅਸੀਂ ਲੋਕ ਮਿਲਣੀ ਕਰਾਈ ਹੈਗੀ ਇਹਦੇ ਵਿੱਚ ਵੱਖ-ਵੱਖ ਜਿਹੜੀ ਆਰਗੇਨਾਈਜੇਸ਼ਨਸ ਸਸਥਾਏ ਹੈ ਉਹਨਾਂ ਦੇ ਜਿਹੜੇ ਲੀਡਰਸ ਹੈ ਰਿਪਰੈਜ਼ੈਂਟੇਟਿਵਸ ਹੈ ਡਿਫਰੈਂਟ ਐਨਜੀਓਸ ਹੈ ਕਿਤੇ ਨਾ ਕਿਤੇ ਪੂਰੇ ਬਟਾਲਾ ਦੀ ਇੱਥੇ ਰਿਪਰੈਜ਼ੈਂਟੇਸ਼ਨ ਸੀਗੀ ਤਾਂ ਇੱਥੇ ਸਾਰਿਆਂ ਦੇ ਨਾਲ ਗੱਲਬਾਤ ਹੋਈ ਆਈਡੀਆ ਇਹ ਸੀਗਾ ਕਿ ਲੁਕਾਨੋ ਬੇਸਿਕਲੀ ਜ਼ਿਆਦਾ ਪਤਾ ਹੁੰਦਾ ਹੈ ਗਰਾਊਂਡ ਦਾ ਸੋ ਥੈਟ ਲੁਕਾਨ ਦੀ ਕਿਹੜੀ ਸਮੱਸਿਆਏ ਹੈ ਕਿਹੜੀ ਗ੍ਰਿਵਿਆਨਸ ਹੈ ਤਾਂ ਉਹਦਾ ਪੂਰਨ ਪ੍ਰਸ਼ਾਸਨ ਨੂੰ 1 ਟੂ 1 ਸਾਨੂੰ ਪਤਾ ਲੱਗਦਾ ਹੈ ਸੋ ਥੈਟ ਆਪਾਂ ਉਹਨਾਂ ਨਿਪਟਾਰਾ ਕਰ ਸਕੀਏ ਤਾਂ ਹੁਣ ਜਿਵੇਂ ਸਾਡੀ ਗਲਬਾ ਹੋ ਰਹੀ ਸੀਗੀ ਪਤੋਂ ਜਿਹੜੇ ਮਸਲੇ ਆਗੇ ਨੇ ਜਿਵੇਂ ਟ੍ਰੈਫਿਕ ਰਿਲੇਟਿਡ ਇਸ਼ੂਸ ਹੈ ਜਾਂ ਲੋਕਾਂ ਨੂੰ ਬੜੀ ਥਾਣੇ ਦੇ ਵਿੱਚ ਮੁਸ਼ਕਿਲਾਂ ਪੇਸ਼ ਆਉਂਦੇ ਹੈ ਤਾਂ ਉਹ ਅਲੱਗ-ਅਲੱਗ ਜਿਹੜੇ ਪੁਆਇੰਟਸ ਹੈਗੇ ਨੇ ਪਬਲਿਕ ਨੇ ਸਾਨੂੰ ਮੋਰਟ ਕਰਾ ਲਏ ਤਾਂ ਅਸੀਂ ਫਰਦਰ ਫਿਰ ਇਹਨਾਂ ਡੈਲੀਗੇਟ ਕਰਕੇ ਆਫਸਰਸ ਰਾਹੀਂ ਇਹ ਜਿਹੜੇ ਮਸਲੇ ਹੈ ਹੱਲ ਕਰਾਵਾਂਗੇ ਸਰ ਜੀ ਅੱਜ ਪਬਲਿਕ ਮੀਟ ਹੋਈ ਜਾਂ ਕੀ ਇਹ ਰੈਗੂਲਰ ਜਾਰੀ ਰਹੇਗੀ ਕਿ ਜਾਂ ਫਿਰ ਅੱਜ ਦਾ ਹੀ ਇੱਕ ਕਨਸੈਪਟ ਸੀ ਇਹ ਕਰਨਾ ਸਰ ਹਾਲ ਸਾਡਾ ਇਹ ਪਲਾਨ ਹੈ ਕਿ ਜਿਹੜੇ ਹੋਰ ਵੀ ਸਬਡਿਵੀਜ਼ਨਸ ਹੈਗੇ ਨੇ ਜਿਵੇਂ ਢੇਰਾਪਾਵਾ ਨਾਨਕ ਫਤੇਗੜ ਚੋੜੀਆਂ ਸ੍ਰੀ ਹਰਗੋਬਿੰਦਪਾਲ ਪੁਰ ਸਾਹਿਬ ਉੱਥੇ ਵੀ ਅਸੀਂ ਕਰਾਂਗੇ ਐਂਡ ਆਫਟਰ ਸਮ ਟਾਈਮ ਇਸ ਚੀਜ਼ ਨੂੰ ਇੰਪਰੂਵ ਕਰਕੇ ਦੈਨ ਵਿਲ ਡੂ ਇਟ ਅਗੇਨ ਸੋ ਥੈਟ ਇੱਕ ਕੰਟੀਨਿਊਸ ਫੀਡਬੈਕ ਮੈਕੈਨਿਜ਼ਮ ਰਹੇ ਲੋਕਾਂ اور پولیس ਦੇ ਵਿਚਕਾਰ ਸਰ ਅੱਜ ਜਨਰਲ ਪੀਪਲਸ ਰਿਸ ਦੇ ਮੈਚਿੰਗ ਚੋਰੀ ਐਂਡ ਪੁਲਿਸ ਦੀ ਨਾ ਕਾਰਵਾਈ ਕਰਨ ਦੀ ਗੱਲ ਵੀ ਗਈ ਜਾਂਦੀ ਹੈ ਇਸ ਨੂੰ ਕਿੱਦਾਂ ਇੰਪਰੂਵ ਕੀਤਾ ਜਾਏਗਾ यही बेसिकली मुद्दा यही सगा कि लोग जोड़े फेस कर रहे जो इशूज़ है क्राइम रिलेटेड जो इशूज़ है वो पुलिस तक वन टू वन पहुँच सकी एक स्ट्रैटेजी असी बनाई है विद रिस्पैक्ट टू डॉमीनेंस एंड विजिबिलिटी ऑफ द पुलिस फोर्स या बाकी कुछ केसिज सा रहते हैं जिसे ट्रेस रोड वाले हैं तो साड़ी टीम्स बहुत कंपीटेंट है दे आर डूइंग गुड वर्क विल ट्रेस द केसिज़ एंड पट्रोलिंग और विजिबिल वाला फैक्टर ਉਹਨੂੰ ਇਨਕਰੀਸ ਕਰਕੇ ਆਪਾਂ ਇਧੇ ਤੇ ਖਤਮ ਪਾਵਾਂਗੇ ਨਸ਼ੇ ਦਾ ਵੀ ਇੱਕ ਬੜਾ ਅਹਿਮ ਰਿਹਾ ਕਿ ਨਸ਼ਾ ਬਹੁਤ ਜ਼ਿਆਦਾ ਹੋ ਗਿਆ ਪੁਲਿਸ ਬੇਸ਼ਕ ਆਪਣਾ ਕੰਮ ਕਰਦੀ ਪਰ ਨਸ਼ਾ ਬਹੁਤ ਜ਼ਿਆਦਾ ਹੈ ਇਸ ਨੂੰ ਰੋਕਣ ਦੀ ਕੋਲੂ ਪਲਨ ਤਿਆਰ ਕੀਤਾ ਗਿਆ ਨਸ਼ੇ ਦੀ ਜਿਹੜੀ ਸਮੱਸਿਆ ਹੈ ਇਹਦੇ ਵਿੱਚ ਆਲਰੇਡੀ ਅਸੀਂ ਜਿਵੇਂ ਪਿੱਛੇ ਵੀ ਇੱਕ ਐਸੀ ਫਲੈਗਮਾਰਕਸ ਐਂਡ ਕਾਸੋ ਆਪਰੇਸ਼ਨਸ ਚ ਚੱਲਦੇ ਪਏ ਸਾਡੇ ਤਾਂ ਬਾਕੀ ਅਸੀਂ ਡਾਟਾ ਨੂੰ ਜਿਹੜਾ ਪੁਰਾਣਾ ਹਿਸਟੋਰੀਕਲ ਡਾਟਾ ਹੈ ਪਿਛਲੇ 10 ਸਾਲਾਂ ਦੇ ਵਿੱਚ ਜਿਹੜੇ ਕਮਰਸ਼ੀਅਲ ਕੇਸਸ ਦੇ ਮੁਕਦਰਬੇ ਦਰਜ ਹੋਏ ਸੀ ਇਹ ਬਟਾਲੇ ਦੇ ਵਿੱਚ ਕਰੀਬਨ 170 ਕੇਸਿਸ ਸੀਗੇ ਉਹਦੇ ਵਿੱਚ ਜਿੰਨੇ ਸਾਰੇ ਬੰਦੇ ਹੈ ਵੀ ਹਵ ਸਟਾਰਟ ਜਿਹੜੇ ਰੈਜ਼ੀਡੈਂਟਸ ਹੈ ਬਟਾਲਾ ਜ਼ਿਲ੍ਹੇ ਦੇ ਦਾ ਉਹਨਾਂ ਦੀ ਸਾਰਿਆਂ ਦੀ ਏਸੀ ਜਿਹੜੀ ਪ੍ਰਾਪਰਟੀ ਹੈ ਉਹ ਫ੍ਰੀਜ਼ ਕਰਾ ਰਹੇ ਵਿਦ ਅ ਕੰਪੀਟੈਂਟ ਅਥਾਰਟੀ ਸੋ ਉਹ ਜਿਹੜੇ ਪ੍ਰੋਪੋਜ਼ਲਸ ਹੈ ਉਹ ਜਾਰੀ ਹੈ ਐਂਡ ਸਮ ਟਾਈਮ ਉਹ ਪਰਫਾਰਮੈਂਸ ਤੁਹਾਡੇ ਸਾਹਮਣੇ ਸੀ ਰੱਖਣੀ ਹੈ ਜਿਹੜਾ ਨਸ਼ੇ ਦਾ ਮੁੱਦਾ ਚੱਲਦਾ ਹੈ ਅਕਸਰ ਈੜ ਵਾਲਾ ਪਰ ਪੜਿਆ ਜਾਂਦਾ ਹੈ ਛੋਟਾ ਪੁੱਟਾ ਸਪਲਾਈਰ ਨਹੀਂ ਪੜਿਆ ਜਾਂਦਾ ਕਿ ਤੱਕ ਦਾਂਚਾ ਪੁੜਾ ਨਹੀਂ ਮਗਰਮਾਚ ਨੂੰ ਹੱਥ ਨਹੀਂ ਪਾਇਆ ਅੱਜ ਬੜੀ ਖੁਸ਼ੀ ਹੋਈ ਕਿ ਤੁਹਾਡੇ ਵਿੱਚ ਕਿਸੇ ਨਾ ਕਿਸੇ ਨੂੰ ਜੀਪੀਐਸ ਵਾਲੀ ਚਲਕਾਈ ਹੈ ਤੋਂ ਉਸ ਐਸੇ ਅਫਸਰ ਵਾਸਤੇ ਮਤਲਬਾ ਤੁਹਾਡਾ ਜਿਹੜਾ ਕੀਤਾ ਉਹਨਾਂ ਦੇ ਵੇਲੇ ਵੀ ਹਾਲਾਤ ਇਤਨਾਂ ਦੇ ਖੜੇ ਹੋ ਗਏ ਸੀ ਕਿ ਨਾਤਾ ਸਨਾਚੀ ਬੋਲਦੀ ਸੀ ਨਾ ਕਦੀ ਕਿਹਾ ਗੈਣਾ ਜਿਹੜਾ ਸੀ ਉਹਨੂੰ ਬੁਲਾਇਆ ਜੀ ਹੁਣ ਕੋਈ ਪੱਟਾ ਮਗਰਮਾਚ ਨੂੰ ਜਲਦੀ ਪੜਿਆ ਜਾਂਦਾ ਹੈ ਜਿਹਾ ਨਾ ਔਰਤਾਂ ਦੀ ਸੁਰੱਖਿਆ ਜੀ ਉਹ ਵੀ ਖੋਹ ਹੋ ਕੇ ਕੁੱਲ ਕੇ ਬਣ ਕੇ ਸਨਾਚੀ ਦੀ ਸਾਹ ਤੋੜਦੇ ਲੋਕਾਂ ਦਾ ਅਸਰ ਤੱਕ ਨਹੀਂ ਨੇ ਨਸ਼ਿਆਂ ਦੇ ਬਰਕਲਾਬ ਜ਼ੀਰੋ ਟੋਲਰੈਂਸ ਹੈ ਸਰਕਾਰ ਵੀ ਜ਼ੀਰੋ ਟੋਲਰੈਂਸ ਹੈ ਐਡਮਿਨਿਸਟ੍ਰੇਸ਼ਨ ਦੀ ਜ਼ੀਰੋ ਟੋਲਰੈਂਸ ਹੈ ਤਾਂ ਇਹਦੇ ਵਿੱਚ ਜੇ ਕੋਈ ਵੀ ਸਾਨੂੰ ਮਤਲਬ ਸਟਾਰਟਿੰਗ ਫਰੰਟ ਜਿਹੜੇ ਪੈਟਲਰ ਲੈਵਲ ਤੇ ਜਿਹੜੇ ਕੰਮ ਕਰਦੇ ਆ ਐਂਡ ਫਰਦਰ ਜਿਹੜਾ ਬੈਕਵਰਡ ਫਾਰਵਰਡ ਲਿੰਕੇਜਿੰਗ ਨੂੰ ਆਪਾਂ ਕਰਦੇ ਆ ਉਹਦੇ ਚ ਜਿਹੜਾ ਵੀ ਬੰਦਾ ਆ ਜਾਂਦਾ ਹੈ ਨਾਜ਼ਨ ਮੈਟਰ ਉਹ ਕੌਣ ਬੰਦਾ ਹੈ ਜੇ ਉਸ ਕਰਾਦਾ ਉਹਦੀ ਸਮਗਲਿੰਗ ਦੇ ਨਾਲ ਕੋਈ ਰਿਲੇਸ਼ਨ ਹੈ ਤਾਂ ਉਹਦੇ ਉੱਤੇ ਕਾਰਵਾਈ ਹੋਗੀ ਐਂ ਜਿਹੜੇ ਪੁਰਾਣੇ ਮੈਂ ਗੱਲ ਕਰਾ ਸੀਗਾ ਪ੍ਰਾਪਰਟੀ ਸੀਜ਼ਰ ਸੀ ਉਹਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੇ ਤਹਿਤ ਜਿਹੜੀ ਵੱਡੀ ਰਿਕਵਰੀਜ਼ ਹੋਈ ਹੈਗੀਆਂ ਉਹਨਾਂ ਦੀ ਸੀ ਪ੍ਰਾਪਰਟੀ ਫ੍ਰੀਜ਼ ਕਰਾ ਰਹੇ ਨੇ ਜੀ ਸਰ ਅਗੜਾ ਪੁਲਿਸ ਪਬਲਿਕ ਮੀਟ ਹੋਈ ਹੈ ਇਹਦੇ ਵਿੱਚ ਕੀ ਡਿਸਕਸ ਹੋਇਆ ਪੁਲਿਸ ਵਾਲਾ ਕੀ ਪ੍ਰੋਸੈਸ ਦੇਖੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਵੇਂ ਐਸਐਸਪੀ ਸਾਹਿਬ ਨੇ ਪੁਲਿਸ ਪਬਲਿਕ ਮੀਟਿੰਗ ਕੋ ਆ ਕੇ ਇੱਕ ਐਸਾ ਸੰਦੇਸ਼ ਦਿੱਤਾ ਕਿ ਪੁਲਿਸ ਜਿਹੜੀ ਆ ਬਿਨਾਂ ਕਿਸੇ ਵਿਤਰੇ ਤੋਂ ਬਿਨਾਂ ਕਿਸੇ ਪੱਖਪਾਤ ਦੇ ਔਰ ਪਾਰਟੀ 바 ਜਦੋਂ ਉੱਪਰ ਉੱਠ ਕੇ ਕੰਮ ਕਰਨਾ ਜਾਂਦੀ ਹੈ ਤਾਂ ਅੱਜ ਤमाम ਸਾਰੀਆਂ ਛੜੀਆਂ ਬਟਾਲੇ ਦੀਆਂ ਰਾਜਨੀਤਿਕ ਪਾਰਟੀਆਂ ਔਰ ਸੋਸ਼ਲ ਆਰਗੇਨਾਈਜੇਸ਼ਨ ਨੂੰ ਬੁਲਾਇਆ ਗਿਆ ਸੀ ਔਰ ਉਹਨਾਂ ਨੇ ਬਟਾਲੇ ਦੀ ਬਿਹਤਰੀ ਵਾਸਤੇ ਉਹਨਾਂ ਦੇ ਵਿਚਾਰ ਸੁਨੇ ਔਰ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਵੀ ਸੁਨੀਆਂ ਔਰ ਉਹਨਾਂ ਤੋਂ ਨਿਯਾਤ ਦਿਲਾਉਣ ਲਈ ਉਹਨਾਂ ਦਾ ਰਸਤਾ ਵੀ ਦੱਸਿਆ ਸੋ ਇਹ ਬਹੁਤ ਹੀ ਅੱਛੀ ਇੱਕ ਮੀਟਿੰਗ ਸੀ ਐਸਆ ਮੀਟਿੰਗਾਂ ਟਾਈਮ ਟੂ ਟਾਈਮ ਹੁੰਦੀਆਂ ਰਹਿਣੀ ਚਾਹੀਦੀ। ਸੋ ਦક્ષਤ ਤੁਸੀਂ ਕੀ ਡਿਮਾਂਡ ਕੀਤੀ ਸੀ ਔਰ ਕੀ ਪੋਛ ਰਹੇ ਹੋ। ਦੇਖੋ ਅਸੀਂ ਤੇ ਡਿਮਾਂਡ ਰੱਖੀ ਸੀ ਕਿ ਇੱਕ ਤੇ ਡਿਮਾਂਡ ਵਾਇਸਾ ਬਟਾਲਾ ਉਹ ਰੱਖੀ ਜਿੰਨੇ ਅਸੀਂ ਬੂਟੇ ਲਗਾਏ ਹੁਣ ਤੱਕ 5000 ਤੋਂ ਵੱਧ ਬੂਟਾ ਵੱਖ-ਵੱਖ ਸਮਾਜਿਕ ਧਾਰਮਿਕ ਇਹ ਤਾਂ ਸਕਤਾਵਾਂ ਤੇ ਲਗਾ ਚੁੱਕੇ ਆ ਇਵਨ ਪਾਈਪਸ ਅ ਸਿਵਲ ਕੋਲ ਤੇ ਵੀ ਬਹੁਤ ਸਾਰੇ ਕੋਈ ਮਸਜਿਦ ਗੁਰਦੁਵਾਰਾ ਹੀ ਨਹੀਂ ਛੱਡਿਆ ਕੋਈ ਕੋਈ ਮੰਦਿਰ ਨਹੀਂ ਛੱਡਿਆ ਜਿੱਥੇ ਨਹੀਂ ਲਗਾਇਆ ਪਰ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਰਹੀ ਹੈ ਸਾਡੇ ਪ੍ਰੋਜੈਕਟ ਚ ਗ੍ਰੀਨ ਲੀਨ ਗ੍ਰੀਨ ਐਂਡ ਬਿਊਟੀਫੁੱਲ ਸਿਟੀ ਪਟਿਆਲਾ ਦੇ ਵਿੱਚ ਉਹ ਕਿ ਜਿਹੜੇ ਗੁਜਰਾ ਦੇ ਡੰਗਰ ਆ ਉਹ ਸਾਡੇ ਬੂਟੇ ਜਿਹੜੇ ਆ ਉਹ ਉਹ ਖਰਾਬ ਕਰ ਰਹੇ ਆ ਔਰ बार-बार ਐਸਐਸਪੀ ਪਹਿਲੇ ਨੂੰ ਤੇ ਇਹਨਾਂ ਨੂੰ ਤਰਖਾਸ ਦਿੱਤੀ ਸੀ ਉੱਤੇ ਕੋਈ ਐਕਸ਼ਨ ਨਹੀਂ ਹੋਇਆ ਜਾਜਾ ਹੀ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਐਸਐਸਪੀ ਸਾਹਿਬ ਨੇ ਲੋਕ ਮਿਲਣੀ ਦੇ ਵਿੱਚ ਕਹੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਉਹਨਾਂ ਉਹ ਤੁਹਾਨੂੰ ਜਿਹੜਾ ਇਨਸਾਫ ਜ਼ਰੂਰ ਮਿਲੂਗਾ। ਜੁਰੀ ਸਨੇਚਿੰਗ ਜਾਂ ਨਸ਼ੇ ਦਾ ਵੀ ਡਿਸਕਸ ਹੋਇਆ। ਸਨੇਚਿੰਗ, ਨਸ਼ਾ, ਤੌਰ ਸਮਾਜਿਕ ਤਰੀਕਿਆਂ ਦੇ ਬਾਰੇ ਬਹੁਤ ਚੀਜ਼ਾਂ ਡਿਸਕਸ ਹੋਈਆਂ ਜਦੇ ਬਾਅਦ ਦੇਲੇ ਬਾਰੇ ਉਹਨਾਂ ਐਸਐਸਪੀ ਸਾਹਿਬ ਨੇ ਕਿਹਾ ਕਿ ਇਸ ਛੇਤੀ ਛੇਤੀ ਸੀਸੀਟੀਵੀ ਕੈਮਰੇ ਬਾਰੇ ਵੀ ਗਈਏ ਗੱਲ ਸਥਾਪਾਣ ਬਾਰੇ। ਉਹਦੇ ਬਾਰੇ ਵੀ ਉਹਨਾਂ ਨੇ ਕਿਹਾ ਕਿ ਇਹ ਜਲਦੀ ਤੋਂ ਜਲਦੀ ਸਾਰੇ ਮਸਲੇ ਹੱਲ ਕੀਤੇ ਜਾਣਗੇ।